ਮੁੱਖ ਮੰਤਰੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁੱਖ ਅਫਸਰਾਂ ਦੇ ਨਿਰਦੇਸ਼ਾਂ ਤਹਿਤ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਐਕਸਾਈਜ਼ ਵਿਭਾਗ ਅਤੇ ਥਾਣਾ ਭਿੰਡੀ ਸੈਦਾਂ ਵੱਲੋਂ ਥਾਣਾ ਭਿੰਡੀ ਸੈਦਾਂ ਅਧੀਨ ਆਉਂਦੇ ਪਿੰਡ ਭਿੰਡੀ ਸੈਦਾਂ ਵਿਖੇ ਛਾਪੇਮਾਰੀ ਦੌਰਾਨ 50,000 ਲੀਟਰ ਲਵਾਰਿਸ ਲਾਹਣ ਪਿੰਡ ਦੀਆਂ ਵੱਖ-ਵੱਖ ਜਗ੍ਹਾਵਾਂ ਤੋਂ ਬਰਾਮਦ ਹੋਣ ਦਾ ਸਮਾਚਾਰ ਹੈ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ inspector madam Jagdeep Kaur, sub inspector Lakhwinder Singh Bhindi Saidan ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਐਕਸਾਈਜ਼ ਵਿਭਾਗ ਪੰਜਾਬ ਪੁਲਿਸ ਵੱਲੋਂ ਪਿੰਡ ਭਿੰਡੀ ਸੈਦਾਂ ਤੋਂ 50,000 ਲੀਟਰ ਲਾਹਣ ਬਰਾਮਦ ਕੀਤੀ, ਜਿਸ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਮੌਕੇ ASI Vikramjit Singh, head constable Mehar Singh, head constable Bhupinder Singh, GM Gurpreet Singh Gopi, GM Chogawan Ravi Sharma, GM Ajnala Dayal Singh, ਠੇਕਾ ਇੰਚਾਰਜ ਮੰਜੂ ਜਸਕਰਨ, ਗੁਰਮੀਤ ਅਤੇ ਸਾਰੇ ਸਰਕਲ ਇੰਚਾਰਜ ਇਸ ਮੌਕੇ ਹਾਜ਼ਰ ਸਨ।
ਜਿਹੜੇ ਸਾਡੇ ਹਾਇਰ ਅਥਾਰਟੀਜ਼ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਭਿੰਡੀਆਂ ਸੈਦਾਂ ਵਿਖੇ ਰੇਡ ਕੀਤਾ ਗਿਆ। ਬਾਹਰ ਵੈਸੇ ਲਵਾਰਸ ਹੈ ਛੱਪੜ ਹੈ ਇੱਥੇ, ਜਿੱਥੋਂ ਤਕਰੀਬਨ 50,000 ਲੀਟਰ ਦੇ ਕਰੀਬ ਲਾਹਣ ਫੜੀ ਗਈ ਹੈ ਤੇ ਬਹੁਤ ਗੰਦੀ ਜਗ੍ਹਾ ਜਿੱਥੋਂ ਇਹ ਲਾਹਣ ਚੁੱਕੀ ਗਈ ਹੈ। ਤੇ ਇਹ ਜਿਹੜੀ ਲਾਹਣ ਹੈ ਬਹੁਤ ਜ਼ਿਆਦਾ ਗੰਦੀ ਹੈ, ਕਿਉਂਕਿ ਇਹ ਲੋਕ ਵੀ ਇਸੇ ਨਾਲ ਹੀ ਮਰਦੇ ਆ। ਗੰਦੀ ਜਗ੍ਹਾ ਤੋਂ ਉਹੀ ਪਾਣੀ ਪਾ ਕੇ ਇਹਨੂੰ ਤਿਆਰ ਕਰਦੇ ਹੈਗੇ ਲਾਹਣ ਨੂੰ। ਅਸੀਂ ਕਵਾਂਗੇ ਵੀ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਇੱਦਾਂ ਦੀਆਂ ਪ੍ਰਾਪਰਟੀ ਬਣਾਈਆਂ ਹੋਣਗੀਆਂ ਤੇ ਪਰ ਇਹਨਾਂ ਵੱਲ ਵੀ ਧਿਆਨ ਦੇ, ਕਿਉਂਕਿ ਇਹ ਬਹੁਤ ਜ਼ਿਆਦਾ ਲਾਹਣ ਜਿਹੜੀ ਕੱਢੀ ਜਾ ਰਹੀ ਹੈਗੀ ਆ।
ਕੋਈ ਚਾਲੂ ਭੱਠੀਆਂ ਫੜੀਆਂ ਗਈਆਂ, ਕਾਬੂ ਆਇਆ ਕੋਈ ਬੰਦਾ?
ਨਹੀਂ ਜੀ, ਕੋਈ ਨਹੀਂ ਕਾਬੂ ਨਹੀਂ ਆਇਆ ਹੈਗਾ। ਇਹ ਸਾਡਾ ਆਪਰੇਸ਼ਨ ਜਿਹੜਾ ਹੈਗਾ ਇਕੱਲਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਹੀ ਆ। ਸਾਡੀ ਆਪਣੀ ਐਕਸਾਈਜ਼ ਦੀ ਹੀ ਪੁਲਿਸ ਆ, ਉਹ ਨਾਲ ਹੀ ਆ ਤੇ ਉਹਨਾਂ ਨਾਲ ਹੀ ਰਲ ਕੇ ਸਾਡੇ ਵੱਲੋਂ ਆਪਰੇਸ਼ਨ ਕੀਤਾ ਗਿਆ ਹੈ।
ਇਹ ਥਾਣਾ ਕਿਹੜਾ ਪੈ ਜਾਂਦਾ ਜੀ?
PS ਭਿੰਡੀ ਸੈਦਾਂ।
ਕੀ ਅਪੀਲ ਕਰਨੀ ਚਾਹੁੰਦੇ ਜੀ ਤੁਸੀਂ?
ਅਸੀਂ ਅਪੀਲ ਲੋਕਾਂ ਨੂੰ ਕਰਨੀ ਚਾਹੁੰਦੇ ਹਾਂ ਕਿ ਇਹ ਜਿਹੜੀ ਗੰਦੀ ਸ਼ਰਾਬ ਆ ਬਹੁਤ ਜ਼ਿਆਦਾ ਖਰਾਬ ਆ। ਕਿਉਂ ਲੋਕ ਇਹ ਪੀ ਪੀ ਕੇ ਆਪਣੇ ਲੀਵਰ ਖਰਾਬ ਕਰ ਰਹੇ ਹੈਗੇ ਨੇ। ਔਰ ਦੂਸਰੀ ਗੱਲ ਹੈ ਕਿ ਇਹਦੇ ਨਾਲ ਮੌਤਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਤੇ ਫਿਰ ਉਸ ਤੋਂ ਬਾਅਦ ਇਹ ਜਿਹੜੀ ਲਾਹਣ ਹੈ ਗੰਦੇ ਥਾਵਾਂ ਤੋਂ ਕੱਢੀ ਜਾ ਰਹੀ ਆ, ਗੰਦਾ ਪਾਣੀ ਪਾ ਕੇ ਹੀ ਕੱਢੀ ਜਾਂਦੀ ਹੈ ਲਾਹਣ ਇਹ। ਲੋਕਾਂ ਨੂੰ ਅਪੀਲ ਕਰਾਂਗੇ ਕਿ ਇਹ ਨਾ ਕਰੋ।
ਅੱਜ ਅਸੀਂ ਐਕਸਾਈਜ਼ ਦੇ ਨਾਲ ਜਾ ਕੇ ਤੇ ਰੇਡ ਕੀਤਾ, ਘਰੋਂ ਘਰ ਕੀਤਾ, ਲਾਗੇ ਬੰਨੇ ਵੀ ਵੱਖ ਵੱਖ ਪੈਲੀਆਂ 'ਚ, ਤੇ 20 ਤਰਪਾਲਾਂ ਮਿਲੀਆਂ, ਲਾਹਣ ਮਿਲੀ ਹਜ਼ਾਰ ਦੇ ਹਿਸਾਬ ਨਾਲ। ਤੇ ਜਿਹਦੀ ਵੀ ਤਸਦੀਕ ਕਰਾਂਗੇ, ਜਿਹਦੀ ਵੀ ਲਾਹਣ ਆਈ ਉਹਦੀ ਕਾਰਵਾਈ ਕੀਤੀ ਜਾਊਗੀ।